ਇਹ ਦਿਨ ਨੇ ਪੰਜਾਬ ਦੇ ਵਿੱਚ ਬੜੇ ਇਮੋਸ਼ਨਲ ਦਿਨ ਮੰਨੇ ਜਾਂਦੇ ਆ। ਪੰਜਾਬ ਦੀ ਹਿਸਟਰੀ ਦੇ ਵਿੱਚ ਜੇ ਨਾਬਰੀ ਦੀ ਗੱਲ ਕਰਦੇ ਆ ਤੇ ਨਾਬਰੀ ਦਾ ਸਿਖਰ ਆ। ਅਸੀਂ ਇਸ ਸ਼ਹੀਦੀ ਹਫ਼ਤੇ ਦੇ ਦੌਰਾਨ ਪਿੰਡਾਂ ਦੇ ਵਿੱਚ ਸੈਮੀਨਾਰ ਲਾ ਕੇ, ਦਸਤਾਰ ਸਿਖਲਾਈ ਕੈਂਪ ਲਾ ਕੇ, ਚਾਰ ਸਾਹਿਬਜ਼ਾਦੇ ਫਿਲਮ ਵੀ ਬਹੁਤ ਸਾਰੇ ਪਿੰਡਾਂ 'ਚ ਅਸੀਂ ਦਿਖਾਉਣ ਦਾ ਫੈਸਲਾ ਕਰਿਆ। ਤੇ ਜੋ ਸਿੱਖੀ ਦੀ ਰਵਾਇਤ ਆ, ਜ਼ੁਲਮ ਦੇ ਖਿਲਾਫ ਲੜਨ ਦੀ, ਮਜ਼ਲੂਮਾਂ ਦੇ ਨਾਲ ਖੜਨ ਦੀ ਤੇ ਜਾ/ਬਰ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਦੀ ਜਿਹੜੀ ਰਵਾਇਤ ਆ, ਉਹਨੂੰ ਲੋਕਾਂ ਨਾਲ ਸਾਂਝੀ ਕਰਨਾ ਚਾਹੁੰਦੇ ਆ।
ਪੰਜਾਬ ਦੇ ਵਿੱਚ ਆਹ ਦਿਨ ਸਿਰਫ ਸਰਦੀਆਂ ਕਰਕੇ ਨਹੀਂ ਜਾਣੇ ਜਾਂਦੇ ਗੇ, ਸਗੋਂ ਜਿਨ੍ਹਾਂ ਲੋਕਾਂ ਦਾ ਸਿੱਖੀ ਦੇ ਨਾਲ ਵਾਹ ਵਾਸਤਾ ਹੈਗਾ ਤੇ ਨਾਲ ਦੀ ਨਾਲ ਹੀ ਆ ਜਿਹੜੇ ਪੰਜਾਬ ਤੋਂ ਵਾਕਿਫ ਆ ਲੋਕ, ਉਹਨਾਂ ਨੂੰ ਇਹ ਗੱਲ ਦਾ ਭਲੀ ਭਾਂਤ ਪਤਾ ਕਿ ਆਹ ਦਿਨ ਆ ਜਿਹੜੇ ਉਹ ਸ਼ਹੀਦੀਆਂ ਕਰਕੇ ਵੀ ਜਾਣੇ ਜਾਂਦੇ ਹੈਗੇ ਆ। ਹਰੇਕ ਤਬਕਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆ ਜਿਹੜਾ ਉਹ ਇਹਨਾਂ ਦਿਨਾਂ ਦੇ ਵਿੱਚ ਸ਼ਹੀਦੀ ਦਿਹਾੜੇ ਆ ਜਿਹੜੇ ਮਨਾ ਰਿਹਾ ਹੈਗਾ। ਕੋਈ ਆਪਣੀਆਂ ਜਥੇਬੰਦੀਆਂ ਵੱਲੋਂ ਜਿਹੜਾ ਉਹ ਲੰਗਰ ਲਗਾ ਰਿਹਾ, ਯਾਨੀ ਕਿ ਵੱਖਰੇ ਵੱਖਰੇ ਤੌਰ ਤਰੀਕੇ ਅਪਣਾਏ ਜਾ ਰਹੇ। ਤੇ ਇਸ ਸਮੇਂ ਦੇ ਦੌਰਾਨ ਨੌਜਵਾਨ ਭਾਰਤ ਸਭਾ ਵੱਲੋਂ ਵੀ 20 ਤਰੀਕ ਤੋਂ ਲੈ ਕੇ 30 ਤਰੀਕ ਤੱਕ ਆ ਜਿਹੜਾ ਉਹ ਸ਼ਹੀਦੀ ਹਫ਼ਤਾ ਜਿਹੜਾ ਉਹ ਮਨਾਇਆ ਜਾ ਰਿਹਾ। ਤੇ ਇਸ ਸ਼ਹੀਦੀ ਹਫ਼ਤੇ ਦੇ ਦੌਰਾਨ ਆ ਜਿਹੜਾ ਨੌਜਵਾਨ ਭਾਰਤ ਸਭਾ ਵੱਲੋਂ ਕੁਝ ਸੈਮੀਨਾਰ ਕੀਤੇ ਜਾ ਰਹੇ ਆ ਤੇ ਨਾਲ ਹੀ ਆ ਜਿਹੜਾ ਦਸਤਾਰ ਸਿਖਲਾਈ ਕੈਂਪ ਆ ਜਿਹੜੇ ਇਹਨਾਂ ਵੱਲੋਂ ਲਗਾਏ ਜਾ ਰਹੇ ਹੈਗੇ ਆ। ਤੇ ਵਿਸ਼ੇਸ਼ ਤੌਰ ਦੇ ਉੱਤੇ ਜੋ ਸਿੱਖੀ ਸਪਿਰਿਟ ਹੈਗੀ ਆ, ਜੋ ਸਿੱਖੀ ਦੀ ਸਹੀ ਵਿਚਾਰਧਾਰਾ ਹੈਗੀ ਆ, ਨਾਲ ਨਾਲ ਉਸ ਦਾ ਵੀ ਜਿਹੜੀ ਪ੍ਰਚਾਰ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਸਾਡੇ ਨਾਲ ਇਸ ਵੀਡੀਓ ਦੇ ਦੌਰਾਨ ਨੌਜਵਾਨ ਭਾਰਤ ਸਭਾ ਤੋਂ ਆਗੂ ਮੰਗਾ ਆਜ਼ਾਦ ਜੀ ਮੌਜੂਦ ਰਹਿਣਗੇ, ਕਿਉਂਕਿ ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਸਮਾਗ ਖੜੇ ਹੋਏ ਆ। ਇੱਥੇ ਵੀ ਇਹਨਾਂ ਨੇ ਪ੍ਰੋਗਰਾਮ ਕੀਤਾ, ਦਸਤਾਰ ਸਿਖਲਾਈ ਮੁਕਾਬਲਾ, ਤੇ ਨਾਲ ਦੀ ਨਾਲ ਇਹਨਾਂ ਨੇ ਸੈਮੀਨਾਰ ਵੀ ਕੀਤਾ ਹੈਗਾ। ਬਾਈ ਜੀ, ਸਵਾਗਤ ਹੈ ਪਹਿਲਾਂ ਤਾਂ।
ਸ਼ੁਕਰੀਆ ਮੌੜ ਸਾਹਿਬ।
ਅੱਛਾ ਬਾਈ ਜੀ, 20 ਤਰੀਕ ਤੋਂ ਲੈ ਕੇ 30 ਤਰੀਕ ਤੱਕ ਆ ਜਿਹੜਾ ਲਗਾਤਾਰ ਆ ਜਿਹੜਾ ਸ਼ਹੀਦੀ ਹਫ਼ਤਾ ਜਿਹੜਾ ਮਨਾ ਰਹੇ ਆ ਤੁਸੀਂ, ਵੱਖ-ਵੱਖ ਪਿੰਡਾਂ ਦੇ ਵਿੱਚ ਸੈਮੀਨਾਰ ਕਰ ਰਹੇ ਹੈਗੇ ਆ, ਲੋਕ ਲੰਗਰ ਲਗਾ ਰਹੇ ਹੈਗੇ ਆ, ਅਖੰਡ ਪਾਠ ਚਲਾਏ ਜਾ ਰਹੇ ਹੈਗੇ ਆ, ਪਰ ਤੁਸੀਂ ਕੈਂਪ ਲਗਾ ਕੇ ਤੇ ਸਿਰਫ ਦਸਤਾਰ ਸਿਖਲਾਈ ਤੀਕ ਆ ਜਿਹੜਾ ਇਹ ਕੰਮ ਕਰ ਰਹੇ ਹੈਗੇ ਆ। ਇਹਨਾਂ ਕੈਂਪਾਂ ਦਾ ਮਕਸਦ ਕੀ ਹੈਗਾ, ਕਿਸ ਤਰੀਕੇ ਦੇ ਨਾਲ ਆ ਜਿਹੜਾ ਉਹ ਪ੍ਰਚਾਰ ਕਰ ਰਹੇ ਹੈਗੇ ਆ ਤੁਸੀਂ?
ਦੇਖੋ ਮੌੜ ਸਾਹਿਬ, ਜਿਹੜੇ ਇਹ ਦਿਨ ਨੇ ਪੰਜਾਬ ਦੇ ਵਿੱਚ ਬੜੇ ਇਮੋਸ਼ਨਲ ਦਿਨ ਮੰਨੇ ਜਾਂਦੇ ਆ। ਪੰਜਾਬ ਦੀ ਹਿਸਟਰੀ ਦੇ ਵਿੱਚ ਜੇ ਨਾਬਰੀ ਦੀ ਗੱਲ ਕਰਦੇ ਆ ਤੇ ਨਾਬਰੀ ਦਾ ਸਿਖਰ ਆ। ਇਹਨਾਂ ਦਿਨਾਂ ਦੇ ਵਿੱਚ ਤਾਂ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਲੋਕ ਬਿਸਤਰਿਆਂ 'ਚ, ਮੰਜਿਆਂ ਤੇ ਨਹੀਂ ਪੈਂਦੇ, ਹੇਠਾਂ ਆਸਣ ਲਾ ਕੇ ਪੈਂਦੇ ਨੇ। ਇਹ ਉਹ ਦਿਨ ਨੇ ਜਿੱਥੇ ਦੁਨੀਆ ਦੀਆਂ ਪ੍ਰਸਿੱਧ ਉਦਾਹਰਨਾਂ 'ਚ ਤੁਹਾਨੂੰ ਕੁਝ ਕੁ ਉਦਾਹਰਨਾਂ ਮਿਲਣਗੀਆਂ, ਜਿਨ੍ਹਾਂ ਨੇ ਲੋਕਾਂ ਲਈ, ਜਿਨ੍ਹਾਂ ਨੇ ਮਜ਼ਲੂਮਾਂ ਦੇ ਨਾਲ ਖੜ ਕੇ ਤੇ ਜ਼ਾਲਮਾਂ ਦੇ ਖਿਲਾਫ ਟੱਕਰ ਲੈ ਕੇ ਆਪਣੇ ਪੂਰੇ ਦੇ ਪੂਰੇ ਜਿਹੜੇ ਪਰਿਵਾਰ ਆ ਉਹ ਵਾਰ ਦਿੱਤੇ ਹੋਣ, ਪਰਵਾਹ ਨਾ ਕੀਤੀ ਹੋਵੇ। ਅਸੀਂ ਉਹਨਾਂ ਦਿਨਾਂ ਦੇ ਵਿੱਚ ਅੱਜ ਸ਼ਹੀਦੀ ਹਫ਼ਤਾ ਜਿਹੜਾ ਮਨਾਉਣ ਦਾ ਫੈਸਲਾ ਕਰਿਆ।
ਵੱਖ-ਵੱਖ ਲੋਕ ਵੱਖ-ਵੱਖ ਤਰੀਕੇ ਦੇ ਨਾਲ ਜਿਹੜਾ ਸ਼ਹੀਦੀ ਦਿਹਾੜੇ ਮਨਾ ਰਹੇ ਆ। ਅਸੀਂ ਪਿਛਲੇ ਸਾਲ ਵੀ ਨੌਜਵਾਨ ਭਾਰਤ ਸਭਾ ਵੱਲੋਂ ਪੈਦਲ ਯਾਤਰਾ ਜਿਹੜੀ ਇਹਨਾਂ ਦਿਨਾਂ ਦੇ ਵਿੱਚ ਕਰੀ ਸੀ। ਐਤਕੀ ਵੀ ਅਸੀਂ ਜਿਹੜਾ ਸ਼ਹੀਦੀ ਹਫ਼ਤਾ ਮਨਾਉਣ ਦਾ ਫੈਸਲਾ ਕਰਿਆ ਤੇ ਅਸੀਂ ਇਸ ਸ਼ਹੀਦੀ ਹਫ਼ਤੇ ਦੇ ਦੌਰਾਨ ਪਿੰਡਾਂ ਦੇ ਵਿੱਚ ਸੈਮੀਨਾਰ ਲਾ ਕੇ, ਦਸਤਾਰ ਸਿਖਲਾਈ ਕੈਂਪ ਲਾ ਕੇ, ਚਾਰ ਸਾਹਿਬਜ਼ਾਦੇ ਫਿਲਮ ਵੀ ਬਹੁਤ ਸਾਰੇ ਪਿੰਡਾਂ 'ਚ ਅਸੀਂ ਦਿਖਾਉਣ ਦਾ ਫੈਸਲਾ ਕਰਿਆ। ਤੇ ਜੋ ਸਿੱਖੀ ਦੀ ਰਵਾਇਤ ਆ ਜ਼ੁਲਮ ਦੇ ਖਿਲਾਫ ਲੜਨ ਦੀ, ਮਜ਼ਲੂਮਾਂ ਦੇ ਨਾਲ ਖੜਨ ਦੀ ਤੇ ਜਾ/ਬਰ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਦੀ ਜਿਹੜੀ ਰਵਾਇਤ ਆ, ਉਹਨੂੰ ਲੋਕਾਂ ਨਾਲ ਸਾਂਝੀ ਕਰਨਾ ਚਾਹੁੰਦੇ ਆ, ਤਾਂ ਜੋ ਅੱਜ ਜੋ ਹਾਲਾਤ ਨੇ, ਜੋ ਅੱਜ ਨਿਰਾਸ਼ਾ, ਜੋ ਅੱਜ ਜਵਾਨੀ ਦੇ ਵਿੱਚ ਬਹੁਤ ਸਾਰੇ ਭਟਕਾਅ ਨੇ, ਬਹੁਤ ਸਾਰੀਆਂ ਮੁਸੀਬਤਾਂ ਉਹਦੇ ਸਾਹਮਣੇ ਖੜੀਆਂ, ਤਾਂ ਜੋ ਜਿਹੜੀ ਸਾਡੀ ਮਹਾਨ ਸਿੱਖ ਵਿਰਾਸਤ ਆ, ਉਹਦੇ ਤੋਂ ਪ੍ਰੇਰਨਾ ਲੈ ਕੇ, ਉਹਨਾਂ ਕੁਰਬਾਨੀਆਂ ਤੋਂ ਪ੍ਰੇਰਨਾ ਲੈ ਕੇ ਅੱਗੇ ਵਧਿਆ ਜਾ ਸਕੇ। ਅਸੀਂ ਇਹ ਫੈਸਲਾ ਜਿਹੜਾ ਸੂਬਾ ਕਮੇਟੀ ਵੱਲੋਂ ਕਰਿਆ।
ਜੀ। ਅੱਛਾ ਬਾਈ ਜੀ, ਇਹ ਦੱਸਿਓ ਕਿ ਇਸ ਸਮੇਂ ਦੇ ਦੌਰਾਨ ਆ ਜਿਹੜਾ ਸਿਰਫ ਇਤਿਹਾਸ ਦੱਸ ਰਹੇ ਹੋ ਜਾਂ ਨਾਲ ਨਾਲ ਵਿਚਾਰਧਾਰਾ, ਕਿਉਂਕਿ ਸਿੱਖੀ ਦੀ ਜੋ ਸਪਿਰਿਟ ਹੈਗੀ ਆ, ਵੱਖਰੀ ਵਿਚਾਰਧਾਰਾ, ਕੁਝ ਕੁ ਲੋਕ ਆ ਜਿਹੜੇ ਸਿੱਖੀ ਨੂੰ ਸਿਰਫ ਤੇ ਸਿਰਫ ਆ ਜਿਹੜਾ ਮੱਥਾ ਟੇਕਣ ਤੀਕ ਹੀ ਮਹਿਦੂਦ ਕਰਦੇ ਹੈਗੇ, ਸਿਰਫ ਸਿਰਫ ਆਪਾਂ ਕਹਿ ਲਈਏ ਕਿ ਜਦੋਂ ਗੱਲਬਾਤ ਹੁੰਦੀ ਹੈਗੀ ਆ ਸਿਰਫ ਸਿਰਫ ਤਸਵੀਰਾਂ ਤੀਕ ਆ ਜਿਹੜਾ ਮਹਿਦੂਦ ਕਰਦੇ। ਤੁਸੀਂ ਕਿਸ ਤਰੀਕੇ ਦੇ ਨਾਲ ਪ੍ਰਚਾਰ ਕਰ ਰਹੇ ਹੋ ਇਸ ਸਮੇਂ?
ਦੇਖੋ, ਹਰ ਦਾ ਆਪਣਾ ਆਪਣਾ ਤਰੀਕਾ, ਕੋਈ ਕਿਸ ਤਰ੍ਹਾਂ ਨਾਲ ਕਰਦਾ, ਕੋਈ ਕਿਸ ਤਰ੍ਹਾਂ ਨਾਲ ਕਰਦਾ। ਅਸੀਂ ਇਹ ਸਮਝਦੇ ਹਾਂ ਕਿ ਜੋ ਸਿੱਖੀ ਦੀ ਨੀਂਹ ਰੱਖੀ ਗਈ ਆ, ਸਿੱਖੀ ਦੀ ਬੁਨਿਆਦ ਆ, ਸਿੱਖੀ ਦੀ ਬੁਨਿਆਦ ਹੀ ਜ਼ੁਲਮ ਦੇ ਨਾਲ ਖਹਿਣ ਦੇ ਲਈ ਆ।
ਜੀ।
ਜਿਹੜੇ ਅਸੀਂ ਜੇ ਪਹਿਲੇ ਪਾਤਸ਼ਾਹ ਦੀ ਗੱਲ ਕਰਾਂਗੇ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਹੋਣਾਂ ਨੇ ਪਹਿਲਾਂ ਹੀ ਜਿਹੜਾ ਜਨਮ ਸਮੇਂ ਤੋਂ ਹੀ, ਜਦੋਂ ਉਹ ਵੱਡੇ ਹੁੰਦੇ ਆ ਤੇ ਉਹਨਾਂ ਨੇ ਜਨੇਊ ਨਾ ਪਹਿਨਣ ਦਾ ਫੈਸਲਾ ਕਰਿਆ। ਇਹ ਉਸ ਖਿਲਾਫ ਜਿਹੜਾ ਪਖੰਡਵਾਦ ਸੀ ਬ੍ਰਾਹਮਣਵਾਦ ਦੇ ਵਿੱਚ, ਉਹਨੂੰ ਇੱਕ ਬਹੁਤ ਵੱਡਾ ਚੈਲੰਜ ਸੀਗਾ।
ਜੀ।
ਜਦੋਂ ਉਹ ਇੱਥੇ ਬਾਬਰ ਆਇਆ, ਬਾਬਰ ਨੇ ਹਮਲਾ ਕਰਿਆ ਤੇ ਉਹਦੇ ਖਿਲਾਫ ਗੁਰੂ ਨਾਨਕ ਪਾਤਸ਼ਾਹ ਨੇ ਜਿਹੜੀ ਆਪਦੀ ਆਵਾਜ਼ ਆ ਉਹ ਬੁਲੰਦ ਕਰੀ ਤੇ ਉਹਨਾਂ ਨੇ ਇਹ ਕਹਿਣ ਦੀ ਜੁਰਤ ਰੱਖੀ ਕਿ ਪਾਪ ਕੀ ਜੰਝ ਲੈ ਕਾਬਲ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਇਹ ਜਿਹੜੀ ਰਵਾਇਤ ਆ, ਇਹੀ 10 ਗੁਰੂ ਸਾਹਿਬਾਨ ਤੱਕ, ਇਹੀ ਬਾਬਾ ਬੰਦਾ ਸਿੰਘ ਬਹਾਦਰ ਤੱਕ ਤੇ ਇਹੀ ਸਾਹਿਬਜ਼ਾਦਿਆਂ ਤੱਕ ਜਿਹੜੀ ਰਵਾਇਤ, ਨਾਬਰੀ ਦੀ ਰਵਾਇਤ ਆ ਜਿਹੜੀ, ਉਹ ਪਹੁੰਚਦੀ ਆ। ਇਸ ਕਰਕੇ ਅਸੀਂ ਇਸ ਗੱਲ ਨੂੰ ਉਭਾਰਨਾ ਚਾਹੁੰਦੇ ਆ ਕਿ ਜਿੱਥੇ ਕਿਤੇ ਗਲਤ ਹੁੰਦਾ, ਜਿੱਥੇ ਕਿਤੇ ਜ਼ੁਲਮ ਹੁੰਦਾ, ਅਸੀਂ ਤਾਂ ਸਿੱਖੀ ਦੀ ਉਹ ਗੱਲ ਵੀ ਉਭਾਰਨਾ ਚਾਹੁੰਦੇ ਆ ਕਿ ਪਹਿਲੇ ਗੁਰੂ ਸਾਹਿਬ ਨੇ ਧੱਕੇ ਨਾਲ ਜਨੇਊ ਪਹਿਨਿਆ ਨਹੀਂ ਤੇ ਨੌਵੇਂ ਗੁਰੂ ਸਾਹਿਬ ਨੇ ਧੱਕੇ ਨਾਲ ਜਨੇਊ ਲਹਿਣ ਨਹੀਂ ਦਿੱਤਾ। ਸਿੱਖੀ ਦਾ ਜਿਹੜਾ ਇਹ ਡੈਮੋਕ੍ਰੈਟਿਕ ਖਾਸਾ ਕਿ ਬਿਨਾਂ ਕਿਸੇ ਧਰਮ ਦੇ, ਬਿਨਾਂ ਕਿਸੇ ਜਾਤ ਦੇ, ਬਿਨਾਂ ਕਿਸੇ ਨਸਲ ਦੇ ਵਿਤਕਰੇ ਤੋਂ ਜਿਹਦੇ ਨਾਲ ਵੀ ਕਿਤੇ ਧੱਕਾ ਹੋਇਆ, ਸਿੱਖ ਰਵਾਇਤ ਉਹਦੇ ਨਾਲ ਜਿਹੜਾ ਖੜਿਆ ਗਿਆ। ਅਸੀਂ ਇਸ ਗੱਲ ਨੂੰ ਉਭਾਰਨਾ ਚਾਹੁੰਦੇ ਹਾਂ।
ਅੱਛਾ ਬਾਈ, ਇੱਕ ਇਹ ਵੀ ਹੈਗਾ ਕਿ ਆਮ ਤੌਰ ਦੇ ਉੱਤੇ ਜਿੰਨੇ ਵੀ ਬਹੁਤ ਸਾਰੇ ਇਤਿਹਾਸਕਾਰ ਆ, ਜਦੋਂ ਗੱਲ ਕਰਦੇ ਹੈਗੇ ਆਪਾਂ ਹਨਾ, ਕਈ ਬੰਦੇ, ਕਈ ਲੋਕਾਂ ਦੁਆਰਾ ਦੀਵਾਨ ਵੀ ਲਾਏ ਜਾਂਦੇ ਹੈਗੇ ਆ, ਪ੍ਰਚਾਰ ਕੀਤਾ ਜਾਂਦਾ, ਪਰ ਉਸ ਪ੍ਰਚਾਰ ਦੇ ਦੌਰਾਨ ਆ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਬਾਰੇ ਤਾਂ ਕਾਫੀ ਕੁਝ ਦੱਸ ਦਿੱਤਾ ਜਾਂਦਾ ਹੈਗਾ, ਪਰ ਨਾਲ ਨਾਲ ਆ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਸ਼ਹੀਦੀ ਹੋਈ ਆ, ਆਪਣੇ ਬਾਬਾ ਜੀਵਨ ਸਿੰਘ ਜੀ ਦੀ ਸ਼ਹੀਦੀ ਵੀ ਹੋਈ ਹੈਗੀ ਆ, ਉਹਨਾਂ ਬਾਰੇ ਵੀ ਤੁਸੀਂ ਦੱਸ ਰਹੇ ਹੋ ਜਾਂ ਕਿਸ ਤਰੀਕੇ ਦੇ ਨਾਲ ਉਹਨਾਂ ਬਾਰੇ ਪ੍ਰਚਾਰ ਕੀਤਾ ਜਾ ਰਿਹਾ?
ਦੇਖੋ, ਅੱਜ 22 ਤਰੀਕ ਆ, 22 ਦਸੰਬਰ ਆ। ਅੱਜ ਪੰਜ ਪਿਆਰਿਆਂ ਦੀ ਸ਼ਹਾਦਤ ਵੀ ਹੋਈ ਹੈ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ। ਅੱਜ ਉਹਨਾਂ ਦਾ ਵੀ ਦਿਨ ਆ। ਅਸੀਂ ਸਮੁੱਚੇ ਜਿਹੜੀਆਂ ਸ਼ਹਾਦਤਾਂ ਹੋਈਆਂ, ਜਿਨ੍ਹਾਂ ਦੇ ਦਿਨ ਚੱਲਦੇ ਨੇ, ਉਹਨਾਂ ਬਾਰੇ ਅਸੀਂ ਜਿਹੜਾ ਆਪਦੀ ਗੱਲਬਾਤ ਉਹ ਰੱਖਦੇ ਹਾਂ। ਜਿਹੜਾ ਤੁਸੀਂ ਗੱਲ ਕਰਦੇ ਬਾਬਾ ਜੀਵਨ ਸਿੰਘ ਦੀ, ਉਹਨਾਂ ਦੀ ਸ਼ਹਾਦਤ ਵੀ ਹੋਈ ਆ, ਉਹਨਾਂ ਦੇ ਪੂਰੇ ਪਰਿਵਾਰ ਦੀ ਸ਼ਹਾਦਤ ਹੋਈ ਆ। ਅਸੀਂ ਉਹਨਾਂ ਨੂੰ ਵੀ ਸਮਰਪਿਤ, ਸਾਹਿਬਜ਼ਾਦਿਆਂ ਨੂੰ ਵੀ ਸਮਰਪਿਤ ਜਿਹੜਾ ਇਹ ਸੈਮੀਨਾਰ ਕਰ ਰਹੇ ਹਾਂ ਤੇ ਉਹਨਾਂ ਬਾਰੇ ਵੀ ਅਸੀਂ ਪਿੰਡਾਂ ਦੇ ਵਿੱਚ ਕੈਂਪ ਲਾ ਕੇ, ਪਿੰਡਾਂ ਦੇ ਵਿੱਚ ਸੈਮੀਨਾਰ ਲਾ ਕੇ ਜਾਣਕਾਰੀ ਦੇ ਰਹੇ ਹਾਂ।
ਜੀ।